ਹਾਂਜੀ ਵੀਰੇ, ਮੈਂ UGC NET English subject qualify ਕੀਤਾ, ਜਿਹਦਾ ਰਿਜ਼ਲਟ ਦੇਖ ਕੇ ਮੈਨੂੰ ਤੇ ਮੇਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਸਾਡੇ ਪਰਿਵਾਰ ਦੇ ਵਿੱਚੋਂ ਪਹਿਲੀ ਵਾਰ ਇੰਗਲਿਸ਼ ਸਬਜੈਕਟ ਦੇ ਵਿੱਚੋਂ ਕਿਸੇ ਨੇ UGC NET qualify ਕੀਤਾ। ਬਹੁਤ ਜ਼ਿਆਦਾ ਖੁਸ਼ੀ ਹੈ।
ਪਹਿਲਾਂ ਵੀ ਪਰਿਵਾਰ ਦੇ ਵਿੱਚ ਕੋਈ ਨੌਕਰੀ ਵਾਲੇ ਹੈਗੇ ਸੀ ਜਾਂ ਨਹੀਂ?
ਸਾਡੇ ਪਰਿਵਾਰ ਦੇ ਵਿੱਚ ਮੇਰੇ ਤਾਇਆ ਜੀ ਦਾ ਲੜਕਾ ਜੋ ਕਿ ਸਰਕਾਰੀ ਟੀਚਰ ਹੈ, ਉਹ ਸਮਾਜਿਕ ਦੀ ਸਰਕਾਰੀ ਟੀਚਰ ਹੈ ਤੇ ਮੈਂ ਇੰਗਲਿਸ਼ ਦੇ ਵਿੱਚ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਤੇ UGC NET qualify ਕੀਤਾ।
ਠੀਕ ਹੈ, ਤੇ ਫੈਮਿਲੀ ਪਿਛੋਕੜ ਕਿਵੇਂ ਆ ਤੁਹਾਡਾ?
ਫੈਮਿਲੀ ਵੀਰੇ ਮਿਡਲ ਫੈਮਿਲੀ ਹੈਗੀ, ਬਸ ਡੈਡੀ ਭੱਠੇ 'ਤੇ ਕੰਮ ਕਰਦੇ ਨੇ, ਡੈਡੀ ਦੇ ਨਾਲ ਹੀ ਮੈਂ ਹੈਲਪ ਕਰਾ ਦਿੰਦਾ ਕੰਮ ਦੇ ਵਿੱਚ। ਉਸ ਤੋਂ ਬਾਅਦ ਪੜ੍ਹਾਈ ਕਰਦਾ ਤੇ ਘਰੇ ਪਸ਼ੂ ਰੱਖੇ ਹੋਏ ਨੇ, ਉਹਨਾਂ ਦਾ ਕੰਮ ਕਰਦੇ ਆ।
ਤੇ ਇਹਦੇ ਨਾਲ ਤੁਸੀਂ ਕੋਈ ਹੋਰ ਜੋਬ ਵਗੈਰਾ ਕਰਦੇ ਸੀ ਜਾਂ ਨਹੀਂ?
ਜੋਬ ਡੈਡੀ ਨਾਲ ਹੀ ਭੱਠੇ 'ਤੇ ਬਸ ਹੈਲਪ ਕਰਾਉਣੇ ਆ ਕੰਮ ਦੇ ਵਿੱਚ, ਘਰੇ ਕੰਮ ਕਰਦੇ ਆ, ਮੰਮੀ ਨਾਲ ਕੰਮ ਕਰਾ ਦਿੰਦੇ ਆ ਘਰੇ।
ਠੀਕ ਹੈ, ਹੋਰ ਸਟੱਡੀ ਤੁਸੀਂ ਕਿੱਥੋਂ ਕਿੱਥੋਂ ਕੀਤੀ ਸੀ?
ਮੈਂ BA ਆਪਣੀ BEd complete ਕੀਤੀ ਹੈ Guru Tegh Bahadur College of Education Dalerwala ਤੋਂ ਤੇ ਹੁਣ ਮੇਰੀ MA ਚੱਲ ਰਹੀ ਹੈਗੀ ਬੋੜਾਵਾਲ ਕਾਲਜ ਦੇ ਵਿੱਚ।
ਤੇ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਮੇਰਾ ਨੈਟ ਇਹ UGC ਦਾ ਜਿਹੜਾ ਹੈਗਾ ਪੇਪਰ ਕਲੀਅਰ ਹੋਇਆ ਗਾ, ਤਾਂ ਕਿਵੇਂ ਤੁਹਾਨੂੰ ਕਿਸ ਤਰ੍ਹਾਂ ਫੀਲ ਹੋਇਆ, ਕਿਸ ਤਰ੍ਹਾਂ ਤੁਸੀਂ ਫੈਮਿਲੀ ਦੇ ਨਾਲ ਗੱਲ ਜਦੋਂ ਸ਼ੇਅਰ ਕੀਤੀ ਹੋਣੀ, ਕਿਸ ਤਰ੍ਹਾਂ ਦਾ ਮਾਹੌਲ ਰਿਹਾ ਸੀ?
ਮੈਂ ਜਦੋਂ ਮੇਰਾ UGC NET ਦਾ ਰਿਜ਼ਲਟ ਸ਼ਾਮ ਨੂੰ 7 ਤੋਂ 8 ਵਜੇ ਦੇ ਵਿਚਕਾਰ ਆਇਆ ਸੀ, ਜਦੋਂ ਮੈਂ ਪਰਿਵਾਰ ਨੂੰ ਦੱਸਿਆ, ਅਸੀਂ ਰੋਟੀ ਖਾ ਰਹੇ ਸੀਗੇ, ਮਤਲਬ ਇੰਨੀ ਜ਼ਿਆਦਾ ਖੁਸ਼ੀ ਸੀ ਕਿ ਵੀ ਰੋਟੀ ਵੀ ਸਾਡੀ ਅੱਧ ਵਿਚਾਲੇ ਰਹਿ ਗਈ ਵੀ ਮੇਰਾ UGC NET ਦਾ ਕੁਆਲੀਫਾਈ ਹੋ ਗਿਆ ਪੇਪਰ।
ਤਾਂ ਹੁਣ ਮਤਲਬ ਪੂਰਾ ਖੁਸ਼ੀ ਵਾਲਾ ਮਾਹੌਲ ਆ ਤੁਹਾਡੇ ਘਰ ਦੇ ਵਿੱਚ?
ਹਾਂਜੀ ਵੀਰੇ, ਬਹੁਤ ਜ਼ਿਆਦਾ ਖੁਸ਼ੀ ਆ, ਮੰਮੀ, ਡੈਡੀ, ਦਾਦੀ, ਪੂਰਾ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ।
ਕਿਵੇਂ ਕਿਸ ਤਰ੍ਹਾਂ ਤੁਸੀਂ ਮਤਲਬ ਪੜ੍ਹਾਈ ਦੇ ਵਿੱਚ ਕਿਵੇਂ ਤੁਸੀਂ ਮਨ ਲਾਇਆ ਜਾਂ ਕਿਵੇਂ ਤੁਹਾਨੂੰ ਸਮਾਂ ਮਿਲਦਾ ਸੀਗਾ, ਜੇ ਤੁਸੀਂ ਘਰ ਦੇ ਵੀ ਕੰਮ ਨਾਲ ਕਰਦੇ ਸੀ ਹਨਾ, ਆਪਦੇ ਡੈਡੀ ਨਾਲ ਵੀ ਭੱਠੇ 'ਤੇ ਤੁਸੀਂ ਕਹਿ ਰਹੇ ਹੋ ਕੰਮ ਕਰਦੇ ਸੀਗੇ, ਤੇ ਪੜ੍ਹਾਈ ਵਾਸਤੇ ਕਿਵੇਂ ਟਾਈਮ ਕੱਢ ਸਕਦੇ ਤੁਸੀਂ?
ਮੈਂ ਵੀਰੇ ਕੰਮ ਕਰਨਾ, ਸੁਬਾਹ ਜਲਦੀ ਉੱਠਣਾ, ਉਸ ਤੋਂ ਬਾਅਦ ਘਰੇ ਕੰਮ ਕਰਕੇ ਸੁਬਾਹ ਪੜ੍ਹਾਈ ਕਰਨੀ, ਡੈਡੀ ਨਾਲ ਕੰਮ ਕਰਾ ਕੇ ਦਿਨੇ ਆਪਣਾ ਕਾਲਜ ਦਾ ਵਿੱਚ ਟਾਈਮ ਸਪੈਂਡ ਕਰਕੇ ਕਾਲਜ ਦੀ ਪੜ੍ਹਾਈ ਕਰਕੇ ਸ਼ਾਮ ਨੂੰ ਪੜ੍ਹਾਈ ਕਰਨੀ ਆ ਕੇ ਫਿਰ ਡੈਡੀ ਨਾਲ ਕੰਮ ਕਰਾਉਣਾ, ਉਸ ਤੋਂ ਬਾਅਦ ਸ਼ਾਮ ਨੂੰ ਰਾਤ ਨੂੰ ਦੇਰ ਤੱਕ ਪੜ੍ਹਾਈ ਕਰਨੀ। ਇਸ ਤੋਂ ਪਹਿਲਾਂ ਮੈਂ ਆਪਣਾ PS TET 2024 ਉਹ ਵੀ ਕੁਆਲੀਫਾਈ ਕੀਤਾ, ਇਸੇ ਤਰ੍ਹਾਂ ਹੀ ਉਹ ਮੈਂ ਕੰਮ ਕਰਕੇ ਕੁਆਲੀਫਾਈ ਕੀਤਾ ਸੀ ਤੇ ਹੁਣ ਵੀ ਉਵੇਂ UGC NET qualify ਕੀਤਾ।
ਤੇ ਜਿਵੇਂ ਤੁਸੀਂ ਘਰ ਦੇ ਕੰਮ ਕਹਿ ਲਓ, ਮਤਲਬ ਆਪਦੇ ਪਿਤਾ ਨਾਲ ਤੁਸੀਂ ਭੱਠੇ ਵਗੈਰਾ 'ਤੇ ਕੰਮ ਕਰਦੇ ਰਹੋ, ਇਸ ਤੋਂ ਇਲਾਵਾ ਕੁਝ ਹੋਰ ਕੰਮ ਕਰਦਾ ਤੁਹਾਨੂੰ ਕਰਦੇ ਹੁੰਦੇ ਸੀ ਨਾਲ ਤੁਸੀਂ?
ਹਾਂਜੀ ਵੀਰੇ, ਅਸੀਂ ਘਰੇ ਗੋਟ ਫਾਰਮਿੰਗ ਦਾ ਕੰਮ ਕਰਦੇ ਹਾਂ, ਬੱਕਰੀਆਂ ਰੱਖੀਆਂ ਹੋਈਆਂ ਨੇ ਆਪਣੇ ਘਰੇ, ਉਹਨਾਂ ਦਾ ਕੰਮ ਧੰਦਾ ਕਰਕੇ ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਆਪਣੀ ਪੜ੍ਹਾਈ ਦੇ ਵਿੱਚ ਲੱਗ ਜਾਂਦਾ ਸੀਗਾ।
ਮਤਲਬ ਬੱਕਰੀਆਂ ਤੁਸੀਂ ਆਪ ਚਰਾ ਕੇ ਲੈ ਕੇ ਆਉਂਦੇ ਹੋਵੋਗੇ?
ਹਾਂਜੀ ਵੀਰੇ।
ਠੀਕ ਹੈ ਜੀ।
ਤਾਂ ਹੋਰ ਜਿਵੇਂ ਹੁਣ ਆਪਣੇ ਵਰਗੇ ਭਰਾ ਭੈਣ ਹੁੰਦੇ ਨੇਗੇ ਹਨਾ, ਜਿਹੜੇ ਮਤਲਬ ਪੜ੍ਹਨਾ ਵੀ ਚਾਹੁੰਦੇ ਨੇਗੇ ਜਾਂ ਜਿਹੜੇ ਪੜ੍ਹ ਰਹੇ ਨੇ, ਉਹਨਾਂ ਨੂੰ ਤੁਸੀਂ ਆਪਦੇ ਵੱਲੋਂ ਕੀ ਸੁਨੇਹਾ, ਕੀ ਮੈਸੇਜ ਲਾਉਣਾ ਚਾਹੋਗੇ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਗਾ ਵੀ ਪੜ੍ਹਾਈ ਦੇ ਵਿੱਚ ਤੇ ਜ਼ਿੰਦਗੀ 'ਚ ਮੁਸ਼ਕਲਾਂ ਹਰੇਕ ਨੂੰ ਆਉਂਦੀਆਂ ਨੇ, ਪਰ ਇਹਨਾਂ ਮੁਸ਼ਕਲਾਂ ਨੂੰ ਦੇਖ ਕੇ ਇਹ ਨਹੀਂ ਹੈਗਾ ਵੀ ਆਪਾਂ ਆਪਦੀ ਪੜ੍ਹਾਈ ਜਾਂ ਉਹਦਾ ਫਿਊਚਰ ਨੂੰ ਸਾਈਡ 'ਤੇ ਕਰਕੇ ਬਿਲਕੁਲ ਹੀ ਕੰਮ ਦੇ ਵਿੱਚ ਰੁੱਝ ਜਾਈਏ। ਆਪਾਂ ਕੰਮ ਵੀ ਨਾਲ ਨਾਲ ਰੱਖਣਾ ਤੇ ਘਰਦਿਆਂ ਦੀ ਜ਼ਿੰਦਗੀ ਬਣਾਉਣ ਦੇ ਲਈ ਤੇ ਆਪਦੀ ਜ਼ਿੰਦਗੀ ਬਣਾਉਣ ਦੇ ਲਈ ਪੜ੍ਹਾਈ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਪੜ੍ਹਾਈ ਨਾਲ ਹੀ ਆਪਾਂ ਨੂੰ ਫੋਕਸ ਕਰਨਾ ਚਾਹੀਦਾ। ਕੰਮ, ਮੈਂ ਇਹ ਨਹੀਂ ਕਹਿੰਦਾ ਵੀ ਕੰਮ ਜ਼ਰੂਰੀ ਨਹੀਂ, ਕੰਮ ਵੀ ਜ਼ਰੂਰੀ ਹੈ, ਪਰ ਕੰਮ ਦੇ ਨਾਲ ਨਾਲ ਪੜ੍ਹਾਈ ਵੀ ਆਪਦੀ ਕਰਨੀ ਚਾਹੀਦੀ ਹੈ, ਉਹਨੂੰ ਸਾਈਡ 'ਤੇ ਨਹੀਂ ਰੱਖਣਾ ਚਾਹੀਦਾ।
ਠੀਕ ਹੈ ਜੀ, ਤਾਂ ਸਾਡੇ ਵੱਲੋਂ ਵੀ ਤੁਹਾਨੂੰ ਬਹੁਤ ਸਾਰੀਆਂ ਢੇਰ ਸਾਰੀਆਂ ਵਧਾਈਆਂ, ਤੁਸੀਂ ਜੋ ਇਹ ਐਗਜ਼ਾਮ ਕਲੀਅਰ ਕੀਤਾ ਗਾ।
ਹਾਂਜੀ, ਮੈਂ ਇਸ ਤੋਂ UGC NET qualify ਕਰਨ ਤੋਂ ਪਹਿਲਾਂ PSTET 2024 ਦੀ ਤਿਆਰੀ ਕੀਤੀ ਸੀ ਸਕਸੈਸ ਪੁਆਇੰਟ ਬੁਢਲਾਡਾ ਤੋਂ। ਉੱਥੋਂ ਦੇ MD ਨੇ ਰੋਹਿਤ ਸਰ, ਜੋ ਕਿ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਹੁੰਦੇ ਸੀ। ਉਹਨਾਂ ਨੇ ਸਾਨੂੰ ਕਹਿਣਾ ਹੀ ਕਹਿਣਾ ਵੀ ਮੁਸ਼ਕਲਾਂ ਤਾਂ ਆਉਂਦੀਆਂ ਹੀ ਰਹਿਣਗੀਆਂ ਜ਼ਿੰਦਗੀ ਦੇ ਵਿੱਚ, ਪਰ ਤੁਸੀਂ ਆਪਦੀ ਪੜ੍ਹਾਈ ਨਹੀਂ ਛੱਡਣੀ ਹੈਗੀ। ਉਹਨਾਂ ਦੀਆਂ ਗੱਲਾਂ ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੋਈਆਂ ਨੇ ਤੇ ਉਹਨਾਂ ਦੀ ਮੋਟੀਵੇਸ਼ਨ ਦੇ ਨਾਲ ਹੀ ਮੈਨੂੰ ਲੱਗਦਾ ਕਿ ਮੈਂ UGC NET ਵੀ ਕੁਆਲੀਫਾਈ ਕਰ ਪਾਇਆ।
ਘਰੇ ਤੁਸੀਂ ਜਿਵੇਂ ਡੈਡੀ ਨਾਲ ਆਪਦੇ ਨਾਲ ਕੰਮ ਦੇ ਵਿੱਚ ਸਾਥ ਦਿੰਦੇ ਸੀਗੇ, ਤੇ ਹੋਰ ਵੀ ਤੁਹਾਡੇ ਘਰੇ ਕੋਈ ਕੰਮ ਕਾਰ ਕਰਨ ਵਾਲੇ ਹੈਗੇ ਨੇ?
ਹਾਂਜੀ, ਮੇਰੇ ਮੰਮੀ ਨੇ, ਉਹ ਸਿਲਾਈ ਦਾ ਕੰਮ ਕਰਦੇ ਨੇਗੇ। ਸਿਲਾਈ ਦਾ ਕੰਮ ਕਰਨ ਦੇ ਨਾਲ ਉਹ ਘਰੇਲੂ ਕੰਮ ਵੀ ਕਰਦੇ ਨੇ ਤੇ ਉਹਨਾਂ ਦੇ ਨਾਲ ਵੀ ਮੈਂ ਕੰਮ 'ਚ ਹੈਲਪ ਕਰਾਉਣਾ ਰਹਿੰਦਾ।
ਬਹੁਤ ਖੁਸ਼ੀ ਹੈ ਜੀ। ਮਿਹਨਤ ਕਰਕੇ ਬੱਚੇ ਪੜ੍ਹ ਕੇ ਗਾਹਾਂ ਵਧੇ ਆ ਜੀ। ਘਰੇ ਵੀ ਵਧੀਆ ਕੰਮ ਕਰਦੇ ਆ ਜੀ। ਅਸੀਂ ਭੱਠੇ ਦਾ ਕੰਮ ਕਰਦੇ ਆ ਜੀ, ਮਿਹਨਤ ਕਰਦੇ ਆ ਜੀ।
ਤੇ ਬੱਚਾ ਤੁਹਾਡੇ ਨਾਲ ਵੀ ਕਰਦਾ ਹੁੰਦਾ ਸੀ ਇਹ ਕੰਮ?
ਮਜ਼ਦੂਰੀ ਕਰੀ। ਹਾਂਜੀ, ਘਰੇ ਸਾਰਾ ਕੰਮ ਕਰਾਉਂਦਾ ਘਰੇ ਮੰਮੀ ਨਾਲ ਜੀ।
ਕਿੰਨਾ ਕੁ ਤੁਸੀਂ ਇਹਨੂੰ ਮੋਟੀਵੇਟ ਕੀਤਾ ਜਾਂ ਪੜ੍ਹਨ ਵਾਸਤੇ ਕਿਸ ਤਰ੍ਹਾਂ ਇਹਨੂੰ ਤੁਸੀਂ ਉਹ ਕੀਤਾ ਗਾ?
ਪੜ੍ਹਨ ਵਾਸਤੇ ਤਾਂ ਕਿ ਵੀ ਪੜ੍ਹਾਈ ਬਹੁਤ ਜ਼ਰੂਰੀ ਹੈ ਜੀ, ਪੜ੍ਹਾਈ ਤੋਂ ਬਿਨਾਂ ਕੁਝ ਨਹੀਂ ਹੈਗਾ ਜੀ। ਪੜ੍ਹ ਕੇ ਕਿਤੇ ਲੱਗ ਜਾਓਗੇ ਤਾਂ ਜ਼ਿੰਦਗੀ ਬਣੀ।
ਸਾਨੂੰ ਬਹੁਤ ਖੁਸ਼ੀ ਹੈ ਜੀ ਸਾਡੇ ਬੇਟੇ ਦੀ, ਤੇ ਪੜ੍ਹਾਈ ਵਧੀਆ ਕਰਦਾ ਹੈ ਜੀ, ਘਰੇ ਵੀ ਵਧੀਆ ਕੰਮ ਕਰਦਾ ਸਾਡੇ ਨਾਲ ਜੀ।
ਤੇ ਜਿਵੇਂ ਹੁਣ ਬੱਚਾ ਆਪਣਾ ਹੈਗਾ, ਇਹਨੇ ਪੜ੍ਹਾਈ ਕੀਤੀ, ਕਿੰਨਾ ਕੁ ਤੁਸੀਂ ਇਹਨੂੰ ਮਤਲਬ ਪੜ੍ਹਾਈ ਦੇ ਵਿੱਚ ਅੱਗੇ ਲੈਣ ਵਾਸਤੇ ਕਿੰਨਾ ਕੁ ਤੁਸੀਂ ਮਿਹਨਤ ਕੀਤੀ ਜਾਂ ਕਿਸ ਤਰ੍ਹਾਂ ਇਹਨੂੰ ਅੱਗੇ ਮੋਟੀਵੇਟ ਕਰਦੇ ਰਹੇ?
ਅਸੀਂ ਇਹਨੂੰ ਬਹੁਤ ਕਹਿੰਦੇ ਰਹਿੰਦੇ ਹਾਂ ਜੀ, ਪੜ੍ਹਿਆ ਕਰ ਬੇਟੇ, ਪੜ੍ਹਿਆ ਕਰ, ਕੰਮ ਵੀ ਘਰ ਦੇ ਜ਼ਰੂਰੀ ਨੇ, ਪੜ੍ਹਨਾ ਵੀ ਜ਼ਰੂਰੀ ਹੈ ਜੀ। ਬਹੁਤ ਮਿਹਨਤ ਕਰਦਾ ਬੱਚਾ।
ਤਾਂ ਘਰ ਦੇ ਕੰਮ ਦੇ ਵਿੱਚ ਵੀ ਇਹ ਤੁਹਾਡਾ ਪੂਰਾ ਸਾਥ ਦਿੰਦਾ ਹੁੰਦਾ ਸੀ?
ਹਾਂਜੀ, ਹਾਂਜੀ।
ਅਸੀਂ ਐਂ ਕਹਿਣਾ ਚਾਹੁੰਦੇ, ਸਾਡੇ ਬੇਟੇ ਦੀ ਸਾਨੂੰ ਬਹੁਤ ਖੁਸ਼ੀ ਹੋਈ ਜਦੋਂ ਅਸੀਂ ਸੁਣ ਲਿਆ ਵੀ ਇਹਨੇ ਆਪਦਾ ਪੇਪਰ ਉਹ ਕਰ ਲਿਆ ਬੱਚੇ ਨੇ, ਤੇ ਸਾਨੂੰ ਇੰਨੀ ਖੁਸ਼ੀ ਹੋਈ ਨਾ ਇਸ ਗੱਲ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨੀ ਜਿਹੜੇ ਤੁਸੀਂ ਇੱਥੇ ਆ ਕੇ ਪਹੁੰਚੇ। ਬੱਚੇ ਵਾਸਤੇ ਬਹੁਤ ਵੱਡਾ ਧੰਨਵਾਦ ਕੀਤਾ ਤੁਸੀਂ। ਆਪਦੀ ਮਿਹਨਤ ਬਹੁਤ ਇਹਨੇ ਜਵਾਕ ਨੇ ਲਾਈ, ਰਾਤ ਦਿਨ ਪੜ੍ਹਦਾ ਸੀ, ਨਾਲੇ ਆਪਦੇ ਡੈਡੀ ਨਾਲ ਭੱਠੇ ਤੇ ਹੈਲਪ ਕਰਾਉਂਦਾ, ਨਾਲੇ ਰਾਤ ਨੂੰ ਮੰਮਾ ਨਾਲ ਕਰਾਉਂਦਾ, ਫਿਰ ਬੱਕਰੀਆਂ ਦੀ ਦੇਖਭਾਲ ਕਰਦਾ। ਇਹ ਬੱਚੇ ਨੂੰ ਤਾਂ ਬਹੁਤ ਸਾਨੂੰ ਵੀ ਇੰਨੀ ਖੁਸ਼ੀ ਹੋਈ ਨਾ ਇਸ ਬੱਚੇ ਤੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਮੁੰਡੇ ਨੇ ਪੇਪਰ ਕਲੀਅਰ।